ਲੈ ਬਾਈ ਜੀ, ਗਊਸ਼ਾਲਾ ਵਾਲੇ ਆਏ ਨੇ ਕਾਲਿਆਂ ਵਾਲੀ ਤੋਂ ਤੂੜੀ ਲੈਣ ਲਈ। ਇਹ ਹਰ ਸਾਲ ਆਉਂਦੇ ਨੇ। ਇੱਕ ਤਾਂ ਗਊਸ਼ਾਲਾ ਦੇ ਵਿੱਚ ਆਪਣਾ ਹੁੰਦਾ ਵੀ ਦੁੱਧ ਵਾਸਤੇ ਇਕੱਲੇ ਗਊਆਂ ਰੱਖੀਆਂ ਹੁੰਦੀਆਂ। ਇਹ ਜਿਹੜੀ ਕਾਲਿਆਂ ਵਾਲੀ ਗਊਸ਼ਾਲਾ, ਇਹ ਬੇਸਹਾਰਾ ਜਿਹੜੇ ਬਿਮਾਰ ਪਸ਼ੂ ਹੁੰਦੇ ਆ, ਉਹਨਾਂ ਲਈ ਤੂੜੀ ਲਿਆਂਦੇ ਆ। ਹਸਪਤਾਲ ਹੀ ਇੱਕ ਤਰ੍ਹਾਂ ਦਾ। ਕਾਲਿਆਂ ਵਾਲੀ ਮੰਡੀ। ਇਹ ਗਊਸ਼ਾਲਾ ਦਾ ਨਾਂ ਆਨੰਦ ਬਾਬਾ ਗਊਸ਼ਾਲਾ ਤੇ ਸ਼ਨੀਦੇਵ ਮੰਦਿਰ ਦੇ ਨੇੜੇ ਆ। ਮੰਨ ਲਾ ਜਦੋਂ ਆਪਾਂ ਦੇਸੂ ਤੋਂ ਜਾਈਏ, ਫਾਟਕਾਂ ਕੋਲੇ ਗਊਸ਼ਾਲਾ ਇਹ। ਉੱਥੇ ਸਾਰੇ ਬੇਸਹਾਰਾ ਪਸ਼ੂ, ਮੰਨ ਲਾ ਕਿਸੇ ਦੀ ਢੂਹੀ ਟੁੱਟ ਗਈ, ਕੋਈ ਲੱਤ ਟੁੱਟ ਗਈ, ਕੋਈ ਵੀ ਸੱਟ ਫੇਟ ਵੱਜੀ ਹੁੰਦੀ ਹੈ, ਉਹ ਹਸਪਤਾਲ ਦੇ ਵਿੱਚ ਹੀ ਸਾਰਾ ਇਲਾਜ ਕੀਤਾ ਜਾਂਦਾ ਉਹਨਾਂ ਦਾ। ਤੇ ਭਰਾਵਾਂ ਦਾ ਤੀਸਰਾ ਗੇੜਾ ਇਹ ਲੈ ਕੇ ਜਾਂਦੇ ਆ। ਹੁਣੀ ਭਰ ਕੇ ਹਟੇ ਨੇ ਹਜੇ ਗੱਡੀ, ਤੇ ਬਾਕੀ ਸਾਰੀ ਜਾਣਕਾਰੀ ਆਪਾਂ ਨੂੰ ਦੇਣਗੇ। ਲੈ ਬਾਈ ਜੀ, ਕਿੰਨੇ ਗੇੜੇ ਲੈ ਗਏ ਹੁਣ ਤੂੜੀ ਦੇ ਤੋਂ ਪਹਿਲਾਂ?
ਇਹ ਬਾਈ ਤੀਜਾ ਗੇੜਾ ਗਾ।
ਤੀਸਰਾ ਗੇੜਾ ਇਹ?
ਹਾਂ, ਤੀਸਰਾ ਗੇੜਾ।
ਇਹ ਜਿਹੜੇ ਹੁਣ ਤੂੜੀ ਲੈ ਗਏ ਮੰਨ ਲਓ, ਇਹਦਾ ਕੋਈ ਵੇਟ ਵੀ ਹੋਊਗਾ?
ਇਹਦਾ ਵੇਟ ਵੀ ਹੋਊਗਾ ਬਾਈ, ਠੀਕ ਆ। ਤੇ ਵੇਟ ਇਹਦਾ ਹੋ ਕੇ ਪਰਚੀ ਦੇਵਾਂਗੇ ਸੀ ਉਹਨਾਂ ਨੂੰ, ਗਊਸ਼ਾਲਾ ਵਾਲਿਆਂ ਨੂੰ, ਉਹ ਰਜਿਸਟਰਡ ਤੇ ਚੜਾਉਣਗੇ, ਠੀਕ ਆ। ਤੇ ਸਾਰਾ ਡਾਟਾ ਤੁਹਾਡੇ ਪਿੰਡ ਦਾ ਜੋ ਦਾਨ ਹੋਇਆ, ਤੂੜੀ, ਕਣਕ, ਪੈਸਾ, ਠੀਕ ਆ, ਸਾਰਾ ਉੱਥੇ ਲਿਖਿਆ ਜਾਊਗਾ।
ਮਤਲਬ ਕਿੰਨਾ ਕੁ ਵੇਟ ਹੋ ਜਾਂਦਾ ਇੱਕ ਇਹ 'ਚ ਗੱਡੀ 'ਚ?
ਇਹਦੇ ਚ ਬਾਈ ਛੱਤੀ ਕੁਆਟਲ ਵੀ ਪੈ ਜਾਂਦੀ ਆ, ਸੈਂਤੀ ਵੀ ਪੈ ਜਾਂਦੀ ਆ, ਬੱਤੀ ਵੀ ਪੈ ਜਾਂਦੀ ਆ।
ਮੰਨ ਲਓ ਗੱਡੀਆਂ ਵੀ ਵੱਡੀਆਂ ਵੀ ਆ, ਵਿੱਚ ਛੋਟੀਆਂ ਵੀ ਹੈ।
ਹਾਂ ਹਾਂ।
ਵੀ ਵਜਨ ਦਾ ਤਾਂ ਕੀ ਦੇਖਣਾ ਹੁੰਦਾ ਉੱਥੇ, ਬਸ ਲਿਖਿਆ ਜਾਂਦਾ ਵੀ ਆਹ ਪਿੰਡ 'ਚੋਂ ਇੰਨੀ ਤੂੜੀ ਆ ਗਈ, ਵੀ ਇੰਨੀ ਕਣਕ ਆ ਗਈ, ਕੋਈ ਪੈਸਾ ਟਕਾ।
ਹਾਂ ਹਾਂ ਹਾਂ, ਹਾਂ, ਇੰਨੀ ਕਣਕ ਆ ਗਈ, ਇੰਨਾ ਪੈਸਾ ਆ ਗਿਆ।
ਵੀ ਇਕੱਲੀ ਤੂੜੀ ਤੇ ਹੋਰ ਵੀ ਕੁਝ ਚਾਹੀਦਾ ਹੁੰਦਾ ਮੰਨ ਲਓ ਉੱਥੇ ਤਾਂ ਸਾਰਾ?
ਹਾਂ, ਹਰਾ ਬਾਈ, ਹਰਾ ਚਾਹੀਦਾਗਾ, ਪੈਸਾ ਟਕਾ, ਤੂੜੀ ਤੰਦ, ਠੀਕ ਆ, ਕੁਛ ਮਰਜ਼ੀ ਦਾਨ ਕਰ ਸਕਦਾ ਬੇਸਹਾਰਾ ਕਲੱਬ।
ਮੰਨ ਲਓ ਅ, ਕਣਕ ਵੀ ਚਾਹੀਦੀ ਹੁੰਦੀ ਹੈ।
ਹਾਂ, ਕਣਕ ਵੀ ਚਾਹੀਦੀ ਹੈ।
ਹਾਂ, ਸਰਦਾ ਮੁਤਾਬਕ ਦੀ ਸੇਵਾ ਮੰਨ ਲਓ।
ਹਾਂ, ਸੇਵਾ ਮੰਨ ਲਓ। ਹੁਣ ਇਦੋਂ ਬਾਅਦ ਆ ਜਿਹੜੀ ਮੱਕੀ ਹੁਣ ਬੀਜੂਗੀ, ਠੀਕ ਆ, ਤੇ ਆ ਮੱਕੀ ਦਾਨ ਕਰਨਗੇ ਤੇ ਅਗਲਾ ਫੋਨ ਕਰ ਦਿੰਦਾਗਾ ਉੱਥੇ ਗਊਸ਼ਾਲਾ 'ਚ, ਤੇ ਉੱਥੋਂ ਗੱਡੀ ਭੇਜ ਦਿੰਦੇ ਆ ਤੇ ਇਹ ਜ਼ਿਮੀਂਦਾਰ ਇਧਰੋਂ ਭਰ ਕੇ ਤੇ ਪੁੱਠੀ ਮੋੜ ਦਿੰਦੇ।
ਨਹੀਂ, ਜੇ ਹੁਣ ਨੀਰਾ ਚਾਰਾ ਕਿਸੇ ਨੇ ਲਿਆਣਾ, ਮੰਨ ਲਓ ਉੱਥੇ ਗਊਸ਼ਾਲਾ ਨੇ ਲਿਆਣਾ ਹੈ, ਉੱਥੇ ਲਿਆਉਣ ਵਾਸਤੇ ਫੋਨ ਕਰਨਗੇ ਤੁਹਾਨੂੰ ਵੀ ਵੱਢਣੀ ਪਊ ਇਹਨਾਂ ਨੂੰ, ਕਿਹੜਾ ਵੱਢ ਲੈਣਾ?
ਹਾਂਜੀ। ਹਾਂ, ਇਹ ਵੱਢ ਲੈਣ ਤੇ ਵੱਢ ਕੇ ਉਦੋਂ ਮੁੜ ਕੇ ਫੋਨ ਕਰ ਦੇਣ ਤੇ ਬਸ ਉਥੋਂ ਗੱਡੀ ਭੇਜ ਦੇਣਗੇ, ਡਰਾਈਵਰ ਆ ਜਾਊਗਾ ਗੱਡੀ ਲੈ ਕੇ ਤੇ ਇਹ ਭਰ ਦੇਣਗੇ ਤੇ ਉੱਥੇ ਵਗ ਜੂਗਾ, ਲੈ ਜਾਣਗੇ।
ਨਹੀਂ, ਇਹ ਆਪ ਭਰ ਦੇਣਗੇ ਇੱਥੋਂ ਵਾਲੇ?
ਹਾਂ, ਇੱਥੋਂ ਵਾਲੇ ਆਪ ਭਰ ਦੇਣਗੇ, ਉਹਨਾਂ ਕੋਲੇ ਬੰਦੇ ਨਹੀਂ ਹੈਗੇ ਜੀ, ਉਹਨਾਂ ਕੋਲੇ ਬੰਦੇ ਫਿਰ ਪੂਰੇ ਸੂਰੇ ਆ ਨਾ ਜਿਹੜੇ ਉਹ ਗਊਆਂ ਨੂੰ ਨੀਰਾ ਚਾਰਾ ਪਾਉਂਦੇ ਆ।
ਹਾਂ, ਫਿਰ ਪਿੰਡ ਵਾਲੇ ਲੱਗਦੇ ਆ, ਮਤਲਬ ਪੰਜਾਹ ਕਿਲੋਮੀਟਰ ਤੱਕ ਜਾਂਦੇ ਆ।
ਹਾਂ ਹਾਂਜੀ ਹਾਂਜੀ, ਪੰਜਾਹ ਕਿਲੋਮੀਟਰ ਤੱਕ ਜਾਂਦੇ ਆ। ਉੱਥੇ ਫਿਰ ਗਊਆਂ ਨੂੰ ਸਾਂਭਦੇ ਆ ਉਹ ਬੰਦੇ, ਤੇ ਉੱਥੋਂ ਗੱਡੀ ਲੈ ਕੇ ਆ ਜਾਊਗਾ ਡਰਾਈਵਰ ਤੇ ਭਰ ਦੇਣਗੇ ਤੇ ਵਗ ਜੂਗਾ ਹਰਾ ਜੀ।
ਮੰਨ ਲਓ ਜਿਵੇਂ ਗਊਸ਼ਾਲਾ, ਇੱਕ ਤਾਂ ਆਮ ਗਊਸ਼ਾਲਾ ਹੁਣ ਪਿੰਡਾਂ 'ਚ ਖੁੱਲ੍ਹੀਆਂ ਪਈਆਂ ਵੀ ਜਿਹੜੇ ਵੀ ਪਸ਼ੂ ਅਵਾਰਾ ਪਸ਼ੂ ਲਾ ਲਓ, ਕੁਛ ਵੀ ਲਾ ਲਓ, ਅਤੇ ਕਿੱਥੇ ਹੁਣ ਉੱਥੇ ਜਿਹੜਾ ਵੀ ਇੱਕ ਤਰ੍ਹਾਂ ਹੋਸਪਿਟਲ ਹੀ ਹੈ, ਉੱਥੇ ਸੱਟਾਂ ਵੱਜੀਆਂ ਜੀ, ਲੱਤ ਬਾਂਹ ਟੁੱਟੀ ਹੈ ਕਿਸੇ ਪਸ਼ੂ ਦੀ, ਅਤੇ ਉਹਨਾਂ ਵਾਸਤੇ ਬਣਿਆ ਹੋਇਆ।
ਹਾਂਜੀ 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 ਉਹ ਚੌਵੀ ਘੰਟੇ ਸਰਵਿਸ ਆ ਜੀ, ਠੀਕ ਆ। ਰਾਤ ਨੂੰ ਦਿਨੇ ਜਦੋਂ ਮਰਜ਼ੀ ਫੋਨ ਕਰੋ, ਜਦੋਂ ਮਰਜ਼ੀ ਫੋਨ ਕਰੋ, ਉਹਦੀ ਗੱਡੀ ਆਊਗੀ ਤੁਰੰਤ ਪਸ਼ੂ ਲੈਣ।
ਮੰਨ ਲਓ ਇੱਥੇ ਹੁਣ ਆਪਣੇ ਪਿੰਡ ਆ ਸਾਡੇ, ਕਿਸੇ ਦੇ ਪਸ਼ੂ ਦੀ ਲੱਤ ਟੁੱਟ ਗਈ ਜਾਂ ਕਿਸੇ ਖੂਹ 'ਚ ਡਿੱਗ ਪਿਆ ਜਾਂ ਕਿਤੇ ਵੀ ਕੋਈ ਨੁਕਸਾਨ ਹੋਰ ਹੋ ਗਿਆ, ਮੰਨ ਲਓ ਇੱਥੇ ਸੜਕ ਦੇ ਵਿੱਚ ਕੋਈ ਦੁਰਘਟਨਾ ਹੋ ਗਈ, ਤਾਂ ਫਿਰ ਉੱਥੇ ਫੋਨ ਕਰਿਆ ਜਦੋਂ ਤੁਹਾਨੂੰ ਉੱਥੇ ਗਊਸ਼ਾਲਾ ਦੇ ਵਿੱਚ, ਅਤੇ ਉਹ ਚੱਕ ਕੇ ਆਪੇ ਲੈ ਜਾਣਗੇ।
ਹਾਂਜੀ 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 ਬਸ ਆਪੇ ਲੈ ਜਾਣਗੇ ਚੱਕ ਕੇ।
ਉਹਨਾਂ ਕੋਲ ਮੰਨ ਲਾ ਵੀ ਸਿਸਟਮ ਬਣਿਆ ਹੋਇਆ ਲਿਫਟ ਵਾਲਾ।
ਦੂਜੀਆਂ ਲਿਫਟ ਵਾਲੀਆਂ, ਹਾਂ ਲਿਫਟ ਵਾਲੀਆਂ ਟਰਾਲੀਆਂ ਬਣੀਆਂ ਹੋਈਆਂ ਜੀ, ਠੀਕ ਆ। ਗੱਡੀ ਉਹਦੀ ਆਊਗੀ ਤੇ ਤੁਹਾਡੇ ਫੋਨ ਕਰਨ ਅਨੁਸਾਰ ਗੱਡੀ ਆ ਜਾਊਗੀ, ਉਥੋਂ ਤੁਰ ਪਊਗੀ, ਉਹਦੀ ਚੱਲ ਪਊਗੀ ਤੇ ਉਹ ਆਪੇ ਲੈ ਜਾਣਗੇ ਜੀ ਹਸਪਤਾਲ 'ਚ। ਜਦੋਂ ਮਰਜ਼ੀ ਚੌਵੀ ਘੰਟੇ ਸਰਵਿਸ ਆ ਜੀ, ਰਾਤ ਨੂੰ ਫੋਨ ਕਰੋ, ਰਾਤ ਨੂੰ ਵੀ ਲੈ ਜਾਣਗੇ।
ਅਤੇ ਹੁਣ ਤਿੰਨ ਗੇੜੇ ਲਾ ਤੇ ਮੰਨ ਲਓ ਹੁਣ ਮੰਨ ਲਓ ਇੱਥੇ ਤਾਂ ਸਾਡੇ ਦਸ ਟਰਾਲੀਆਂ ਡੇਲੀ ਵਾਂਗੂ ਆ ਜਾਂਦੀਆਂ, ਐਤਕੀ ਤੂੜੀ ਤਾਂ ਬਹੁਤ ਜ਼ਿਆਦਾ ਹੋਈ ਹੋਣੀ ਆ।
ਹਾਂਜੀ ਹਾਂਜੀ ਹਾਂ, ਤੂੜੀ ਬਹੁਤ ਹੋ ਗਈ ਜੀ ਹਰ ਪਿੰਡ 'ਚ ਨਾ, ਤੂੜੀ ਬਹੁਤ ਆ ਜ਼ਿਆਦੇ ਤੋਂ ਜ਼ਿਆਦੇ। ਤੇ <clears throat> ਬਾਕੀ ਦਾਣਾ ਫੱਕਾ ਵੀ, ਕਣਕ ਵੀ ਬਹੁਤ ਜ਼ਿਆਦੇ ਤੋਂ ਜ਼ਿਆਦੇ ਦਾਨ ਕਰਨਗੇ ਜੀ ਐਤਕੀ ਤਾਂ। ਤੇ ਐਤਕੀ ਤਾਂ ਕਿਉਂ ਝਾੜ ਬਹੁਤ ਹੋਇਆਗਾ।
ਹਾਂ ਜੀ।
ਹਾਂਜੀ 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 ਤੇ ਦਾਣਾ ਫੱਕਾ ਦਾਨ ਕਰਨਗੇ ਜੀ।
ਉਹ ਕਿੰਨੇ ਕੁ ਪਿੰਡਾਂ ਦੀ ਲਿਸਟ ਲੱਗੀ ਪਈ ਆ ਉੱਥੇ ਤੁਸੀਂ ਦੇਖੀ ਆ, ਤੁਸੀਂ ਤਾਂ ਰਹਿੰਦੇ ਉੱਥੇ ਹੋ,
ਹਾਂਜੀ ਹਾਂਜੀ ਉੱਥੇ ਤਕਰੀਬਨ ਲੱਗੀ ਪਈ ਹੈ ਦੋ ਸੌ ਪਿੰਡ ਦੀ ਲਿਸਟ।
ਵੀ ਕਿਹਨੇ ਵੀ ਕਣਕ ਭੇਜੀ ਆ, ਕਿਹਨੇ ਪੈਸੇ ਭੇਜੇ ਆ, ਵੀ ਸਾਰੇ ਪਿੰਡ ਦੀ ਸਾ ਐਂ ਲੜੀਵਾਰ ਲੱਗੀ ਪਈ ਆ ਉਹਨਾਂ ਦੀ।
ਹਾਂਜੀ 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 ਸਾਰੇ ਪਿੰਡ ਦਾ ਜੀ ਉੱਥੇ ਬੋਰਡ ਲੱਗਿਆ ਪਿਆ ਜੀ, ਸਾਰੇ ਪਿੰਡਾਂ ਦਾ ਅੱਡੋ ਅੱਡੀ ਤੂੜੀ ਤੰਦ ਜੋ ਤੂੜੀ ਪੈਸਾ ਟਕਾ ਸਾਰਾ ਕੁਝ ਲਿਖਿਆ ਪਿਆ ਜੀ, ਅੱਡੋ ਅੱਡੀ ਪਿੰਡਾਂ ਦਾ ਰਿਕਾਰਡ ਆ।
ਵੀ ਆਹ ਪਿੰਡ 'ਚ ਆਹ ਕੁਛ ਆ ਗਿਆ, ਆਹ ਪਿੰਡ 'ਚ ਆਹ ਕੁਛ ਆ ਗਿਆ, ਉਹ ਸਾਰਾ ਲਿਖਿਆ ਜਾਂਦਾ ਉੱਥੇ, ਐਂ ਹੋ ਜਾਂਦਾ ਹੈਗਾ।
ਹਾਂ, ਮੰਨ ਲਓ ਇੱਥੇ ਦਸ ਟਰਾਲੀਆਂ ਡੇਲੀ ਵਾਂਗੂ ਸਾਡੇ ਪਿੰਡ ਆ ਜਾਂਦੀਆਂ। ਖੈਰ ਲੇਕ ਸੇਵਾ 'ਤੇ ਲੱਗੇ ਹੋਏ ਲੋਕ ਲੋਕ ਸੇਵਾ 'ਤੇ ਐਂ ਜੁੜਦੇ ਆ ਨਾ ਵੀ ਕਿਤੇ ਵੀ ਚੱਲ ਗਊਸ਼ਾਲਾ ਦੇ ਵਿੱਚ ਆਪਾਂ ਭੇਜਣੇ ਕੋਈ ਵੀ ਚੀਜ਼, ਉਹ ਵੀ ਦਾਨ ਹੀ ਆ ਨਾ ਇੱਕ ਤਰ੍ਹਾਂ ਦਾ।
ਹਾਂਜੀ ਹਾਂ, ਦਾਨ ਆ ਜੀ, ਦਾਨ ਆ।
ਇਹਦਾ ਐਂ ਬੇਸਹਾਰਾ ਵੀ ਸੱਟਾਂ ਫੇਟਾਂ ਜਿਹਨਾਂ ਪਸ਼ੂਆਂ ਦੇ ਵੱਜੀਆਂ ਉਹਨਾਂ ਦਾ ਬਸ ਸੇਵਾ ਗੀ।
ਹਾਂਜੀ ਹਾਂਜੀ ਉਹਨਾਂ ਦੀ ਸੇਵਾ ਜੀ ਉਹ ਹਸਪਤਾਲ ਦੀ।
ਹਾਂ, ਅਤੇ ਹੁਣ ਹੋਰ ਕੋਈ? ਲਓ ਬਾਈ ਜੀ, ਹੁਣ ਤੁਹਾਨੂੰ ਨੰਬਰ ਸਾਰਾ ਦੇ ਦਿੰਦੇ ਆ ਗਊਸ਼ਾਲਾ ਦੇ, ਜਿਹੜੇ ਮੰਨ ਲਓ ਕਮੇਟੀ ਵਾਲੇ ਆ ਉਹਨਾਂ ਨੂੰ ਕਦੋਂ ਵੀ ਫੋਨ ਕਰ ਸਕਦੇ ਹੋ। ਹੁਣ ਤੂੜੀ ਦਾ ਸੀਜ਼ਨ ਚੱਲੂਗਾ, ਦਸ ਦਿਨ ਚੱਲੀ ਜਾਊ ਇਹ ਤੂੜੀ ਤਾਂ ਇਕੱਠੀ ਹੋਈ ਜਾਣੀ ਹੈ। ਉਸ ਤੋਂ ਬਾਅਦ ਨੀਰੇ ਚਾਰੇ ਦਾ ਆ ਗਿਆ, ਹਰੇ ਚਾਰੇ ਦਾ, ਅਤੇ ਉਦੋਂ ਫੋਨ ਮਾਰ ਦੇਣਾ ਵੀ ਬਾਈ ਜੀ ਕਿ ਆਪਣੇ ਕੋਲੇ ਨੀਰਾ ਚਾਰਾ ਹੈਗਾ, ਵੀ ਖਰਾਬ ਨਾ ਹੋਣ ਦਿਓ ਨੀਰਾ ਚਾਰਾ, ਉੱਥੇ ਸੇਵਾ ਦੇ ਵਿੱਚ ਲੱਗ ਜੂਗਾ। ਅਤੇ ਨੰਬਰ ਨੋਟ ਕਰ ਲਓ, ਸੱਤਰ ਪੰਜ ਸੌ ਸੱਠ ਸੱਤਰ ਤਿੰਨ ਸੱਤ ਸੌ ਤਿਹੱਤਰ, ਅਤੇ ਇੱਕ ਨੰਬਰ ਹੋਰ ਲਿਖ ਲਓ, ਸੱਤਰ ਪੰਜ ਸੌ ਪੈਂਹਠ ਸੱਤਰ ਸੱਤ ਸੌ ਤਿਹੱਤਰ।
ਇਹ ਬੋਰਡ ਬੰਨੀ ਵੀ ਕਰ ਦਿਓ ਜੀ।
ਅਤੇ ਆਹ ਮੰਨ ਲਓ ਸਿੱਧਾ ਤੁਹਾਡੇ ਬੋਰਡ ਕੰਨੀ ਕਰ ਦਿੰਦਾ, ਇਹਦੇ ਵਿੱਚੋਂ ਸਾਰਾ ਨੋਟ ਕਰ ਲਿਓ, ਨਾਲੇ ਤੁਹਾਨੂੰ ਪਤਾ ਲੱਗ ਜਾਣਾ।
ਸ਼ਨੀਦੇਵ ਮੰਦਿਰ ਦੇ ਕੋਲ ਆ। ਮੰਨ ਲਾ ਜੇ ਨਾ ਮੰਦਿਰ ਦੇ ਵਿੱਚ ਉਲਝੇ ਰਹੋ ਤਾਂ ਸਟੇਸ਼ਨ ਕੋਲੇ, ਮੰਨ ਲਾ ਫਾਟਕਾਂ ਕੋਲੇ, ਦੇਸੂ ਤੋਂ ਜਾਈਏ ਦੇਸੂ ਵਾਲੀ ਸੜਕ ਤੇ। ਆਹ ਨੰਬਰ ਹੈਗੇ ਇਹਨਾਂ ਨੂੰ। ਲੈ ਬਾਈ, ਟਰਾਲੀਆਂ ਤਾਂ ਆਈ ਜਾਂਦੀਆਂ ਰੋਜ਼, ਮੰਨ ਲਾ ਦਸ ਟਰਾਲੀਆਂ ਤਾਂ ਕਿਉਂ ਬਾਹਲੀਆਂ ਆ ਜਾਂਦੀਆਂ। ਆਹ ਲੈ ਕੁਲਦੀਪ ਭਿੰਡਰ ਲਾ ਗਿਆ ਹੁਣ ਟਰਾਲੀ। ਤੇ ਉਧਰੋਂ ਟਰਾਲੀਆਂ ਲਾਹੀ ਜਾਂਦੇ ਆ ਤੇ ਗਊਸ਼ਾਲਾ ਵਾਲੇ ਲਈ ਜਾਂਦੇ ਆ, ਕਾਲਿਆਂ ਵਾਲੀ ਵਾਲੇ। ਤੇ ਅਸੀਂ ਨਾਲੇ ਇੱਥੇ ਵੀਡੀਓ ਬਣਾਈ ਜਾਂਦੇ, ਨਾਲੇ ਸੇਵਾ ਕਰੀ ਜਾਂਦੇ ਆ ਆਪਦੇ ਪਿੰਡ। ਝੂਟਾ ਮਾਰਦੇ ਝੂਟਾ ਬਸ। ਆ ਬਾਈ ਆਪਣੇ ਗਊਸ਼ਾਲਾ ਕਾਲਿਆਂ ਵਾਲੀ ਤੋਂ ਸਾਰੇ ਜਿਹੜੇ ਬੇਸਹਾਰਾ ਪਸ਼ੂ ਆ ਉਹਨਾਂ ਵਾਸਤੇ ਲੈਣ ਆਏ ਨੇ ਤੂੜੀ। ਲੈ ਕਿਸਾਨ ਯੂਨੀਅਨ ਦਾ ਖਜ਼ਾਨਚੀ ਆ ਇਹ ਕੁਲਦੀਪ ਸਿੰਘ ਭਿੰਡਰ, ਤੇ ਨਾਲੇ ਉੱਥੇ ਧਰਨਾ ਤੇ ਜਾਂਦਾ ਤੇ ਨਾਲੇ ਇੱਧਰ ਸੇਵਾ ਕਰਦਾ।